ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਲੰਬੀ ਅਧੀਨ ਆਉਂਦੇ ਪਿੰਡ ਸਿੰਘੇਵਾਲਾ ਵਿੱਚ ਪਟਾਕੇ ਬਣਾਉਣ ਵਾਲੀ ਫੈਕਟਰੀ ਅੰਦਰ ਜ਼ੋਰਦਾਰ ਧਮਾਕਾ, ਇਮਾਰਤ ਦੇ ਉੱਡੇ ਪਰਖੱਚੇ, ਢਾਈ ਦਰਜਨ ਤੋਂ ਵਧੇਰੇ ਮਜ਼ਦੂਰ ਪ੍ਰਭਾਵਿਤ, ਚਾਰਾਂ ਦੀ ਹੋਈ ਮੌਤ, ਸਤਾਈ ਜ਼ਖਮੀਆਂ ਨੂੰ ਕੀਤਾ ਗਿਆ ਇਲਾਜ ਵਾਸਤੇ ਏਮਜ਼ ਬਠਿੰਡਾ ਲਈ ਰੈਫਰ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਲੰਬੀ ਤਹਿਸੀਲ ਅਧੀਨ ਆਉਂਦੇ ਪਿੰਡ ਸਿੰਘੇਵਾਲਾ ਵਿੱਚ ਬੀਤੀ ਰਾਤ ਦੋ ਵਜੇ ਦੇ ਕਰੀਬ ਇੱਕ ਜ਼ੋਰਦਾਰ ਧਮਾਕਾ ਹੋਣ ਨਾਲ ਜਿੱਥੇ ਸੀਮੈਂਟਡ ਬਣੀ ਇਮਾਰਤ ਦੇ ਪਰਖੱਚੇ ਉੱਡ ਗਏ, ਉੱਥੇ ਹੀ ਇਸ ਮਲਬੇ ਦੇ ਹੇਠਾਂ ਆਉਣ ਨਾਲ ਲਗਭਗ ਤੀਹ ਤੋਂ ਵਧੇਰੇ ਮਜ਼ਦੂਰ ਜ਼ਖਮੀ ਹੋ ਗਏ। ਫਿਲਹਾਲ ਦੀ ਘੜੀ ਪੁਲਿਸ ਨੇ ਇਸ ਹਾਦਸੇ ਵਿੱਚ ਚਾਰ ਮੌਤਾਂ ਦੀ ਅਧਿਕਾਰਿਕ ਪੁਸ਼ਟੀ ਕਰ ਦਿੱਤੀ ਹੈ, ਪਰ ਗੈਰ ਪ੍ਰਮਾਣਿਕ ਸੂਤਰ ਦੱਸਦੇ ਹਨ ਕਿ ਦਿਨ ਚੜ੍ਹਦਿਆਂ ਸਾਰ ਹੀ ਇਹ ਅੰਕੜਾ ਵੱਧ ਸਕਦਾ ਹੈ, ਕਿਉਂਕਿ ਜਿਸ ਵੇਲੇ ਛੱਤਾਂ ਡਿੱਗੀਆਂ ਉਸ ਵੇਲੇ ਮਜ਼ਦੂਰ ਹੇਠਾਂ ਆਰਾਮ ਕਰ ਰਹੇ ਸਨ ਅਤੇ ਪਟਾਕੇ ਬਣਾਉਣ ਦਾ ਕੰਮ ਵੀ ਰੋਕਿਆ ਜਾ ਚੁੱਕਿਆ ਸੀ। ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਖੁੱਲ੍ਹੇ ਥਾਂ ਵਿੱਚ ਪਿੰਡ ਸਿੰਘੇਵਾਲਾ ਵਿੱਚ ਬਣੀ ਇਹ ਫੈਕਟਰੀ, ਬੇਸ਼ੱਕ ਪ੍ਰਸ਼ਾਸਨ ਅਧਿਕਾਰਕ ਤੌਰ ਤੇ ਇਸ ਨੂੰ ਮਾਨਤਾ ਪ੍ਰਾਪਤ ਦੱਸ ਰਿਹਾ ਹੈ, ਪਰ ਵੱਡੇ ਸਵਾਲ ਖੜ੍ਹੇ ਹੁੰਦੇ ਹਨ ਕਿ ਫਾਇਰ ਸੇਫਟੀ ਵਿਭਾਗ ਦੀਆਂ ਐਨਓਸੀ ਅਤੇ ਅੱਗ ਬੁਝਾਊ ਯੰਤਰਾਂ ਦੀ ਅਣਹੋਂਦ ਵਿੱਚ ਅਜਿਹੀਆਂ ਫੈਕਟਰੀਆਂ ਨੂੰ ਐਨਓਸੀ ਕਿਸ ਨੇ ਜਾਰੀ ਕਰ ਦਿੱਤੀ। ਇਸ ਹਾਦਸੇ ਨੇ ਵੱਡੇ ਸਵਾਲ ਹੋਰ ਵੀ ਖੜ੍ਹੇ ਕਰ ਦਿੱਤੇ ਹਨ, ਕਿਉਂਕਿ ਸ਼੍ਰੀ ਮੁਕਤਸਰ ਸਾਹਿਬ ਸਮੇਤ ਮਲੋਟ ਅਤੇ ਗਿੱਦੜਬਾਹਾ ਦੇ ਸੰਘਣੀ ਸ਼ਹਿਰੀ ਆਬਾਦੀ ਵਾਲੇ ਖੇਤਰਾਂ ਵਿੱਚ ਵੀ ਲਗਾਤਾਰ ਪਟਾਕੇ ਸਟਾਕ ਕੀਤੇ ਜਾ ਚੁੱਕੇ ਹਨ। ਇਹਨਾਂ ਪਟਾਕਿਆਂ ਨੂੰ ਹੁਣ ਤੋਂ ਹੀ ਸਟਾਕ ਕਰਨ ਦਾ ਕੰਮ ਕਦਮ ਦਰ ਕਦਮ ਅੱਗੇ ਵਧਾਇਆ ਜਾਵੇਗਾ ਅਤੇ ਦੀਵਾਲੀ ਤੱਕ ਇਸ ਜਮ੍ਹਾਂ ਕੀਤੇ ਗਏ ਬਰੂਦ ਦੀ ਅੰਕ- ਸੰਖਿਆ ਕਰੋੜਾਂ ਰੁਪਈਆਂ ਤੱਕ ਪਹੁੰਚ ਜਾਵੇਗੀ। ਦੇਖਣਾ ਹੋਵੇਗਾ ਕਿ ਅਣਅਧਿਕਾਰਤ ਤੌਰ ਤੇ ਸਟੋਰ ਕੀਤੇ ਇਸ ਬਰੂਦ ਦੇ ਖਿਲਾਫ ਪ੍ਰਸ਼ਾਸਨ ਕਿਹੋ ਜਿਹੀ ਕਾਰਵਾਈ ਕਰੇਗਾ।
ਰਾਤ ਕਰੀਬ ਬਾਰਾਂ ਇੱਕ ਡੇਢ ਵਜੇ ਦੇ ਕਰੀਬ ਇੱਕ ਬਲਾ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ ਐਸਐਚਓ ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ ਚਾਲੀ ਪੰਤਾਲੀ ਤੇ ਪੰਜਾਹ ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ ਚਾਰ ਪੰਜ ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ ਪੱਚੀ ਤੋਂ ਤੀਹ ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਸ ਹਸਪਤਾਲ ਇਲਾਜ ਲਈ ਪਹੁੰਚਾਇਆ। ਇਹਦੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ। ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ। ਬਾਕੀ ਹਲੇ ਅ, ਥੱਲਿਓਂ ਅ, ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ ਚਾਰ ਡੈੱਡ ਬੋਡੀ ਤੇ ਸਤਾਈ ਇੰਜਰਡ ਅਸੀਂ ਜਿਹੜੇ ਹੈਗੇ ਆ ਏਮਸ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।
ਪਰ ਸਰ ਕੋਲ ਇੱਕ ਸੰਤਾਲੀ ਤੇ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਵੀ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ।
ਹੁਣ ਤੱਕ ਟੋਟਲ ਸਤਾਈ ਦਾ ਮਰੀਜ਼ ਪਹੁੰਚਾਤੀ ਜੀ ਇੱਥੇ।
ਕਿੱਥੇ ਪਹੁੰਚਾਏ ਹੈ?
ਐਮਸੀ।
यहाँ पे काम चल रहा था माचिस।
किस बात का काम, कौन सा काम चल रहा था?
पटाखे का चल रहा था।
अच्छा, पटाखा बना रहे थे यहाँ पे?
जी, हम लोग पैकिंग कर रहे थे।
अच्छा।
बनाने वाले दूसरे लगे थे अलग।
अच्छा।
जी।
तो हुआ क्या था यहाँ पे?
यहाँ लगभग साढ़े बारह बजे के बाद ही हम लोग डिब्बी बना के अपने सो गए थे। अचानक पीछे से आग लगी, सब भागने लगे, चिल्लाने लगा, आग लग गई, आग लग गई।
हम्म।
हाँ, तो हम लोग भागे, कुछ किसी की ईंट लगी, दो मंजिल बिल्डिंग भी गिर गई।
ਮੇਰਾ ਨਾਂ ਕੁਲਵੰਤ ਸਿੰਘ ਜੀ। ਇਹ ਬਲਾਸਟ ਹੋਇਆ ਜੀ, ਚਾਲੀ ਤੋਂ ਪੰਤਾਲੀ ਜਣੇ ਜੀ, ਕੁੱਦਾ ਤੇ ਬਾਦਲ ਤੇ ਏਮ ਜੀ, ਤਾਂ ਪੰਜ ਛੇ ਦੇ ਜ਼ਿਆਦਾ ਜੀ। ਬਾਕੀ ਸਾਰੇ ਜਿਹੜਾ ਤੇ ਕੁਛ ਵਿੱਚ ਦੱਬੇ ਪਏ ਆ, ਦੋ ਤਾਂ ਦਿਸੀ ਜਾਂਦੇ ਆ ਤੇ ਬਾਕੀ ਬਿਲਡਿੰਗ ਮਲਬਾ ਪਾਸੇ ਕਰੋ ਤੋਂ ਪਤਾ ਲੱਗੂਗਾ ਜੀ।
ਹੂੰ।
ਹਾਈਡਰਾ ਬੁਲਾਇਆ ਮਲਬਾ ਪਾਸੇ ਕਰਨ ਵਾਸਤੇ।